ਸਾਡੇ ਸਾਹਮਣੇ ਹਰਜਸ ਬੁਟੀਕ ਆ, ਉੱਥੇ ਸ਼ਾਰਟ ਸਰਕਟ ਦੇ ਨਾਲ ਹੀ ਅੱਗ ਨੇ ਪਕੜ ਕੀਤੀ ਆ। ਨੁਕਸਾਨ ਬਹੁਤ ਜ਼ਿਆਦਾ ਇਹਨਾਂ ਦਾ ਹੋ ਚੁੱਕਾ।
ਅੱਗ ਦਾ ਕੋਈ ਪਤਾ ਨਹੀਂ, ਲੇਕਿਨ ਇਹ ਆ ਕਿ ਕੋਈ ਯਕਦਮ ਹੀ ਸਾਰੇ ਬਾਜ਼ਾਰ ਨੇ ਵੀ ਧੂੰਆਂ ਉੱਠਦਾ ਵੇਖਿਆ ਤੇ ਅਸੀਂ ਵੀ ਦੇਖਿਆ ਕਿ ਲੋੜ ਤੋਂ ਜ਼ਿਆਦਾ ਹੀ ਅੱਗ ਸੀਗੀ, ਜਿਹਦੇ ਕਰਕੇ ਬਹੁਤ ਜਾਨੀ ਮਾਲੀ ਨੁਕਸਾਨ ਤੇ ਹੋਣਾ, ਪਰ ਲੇਕਿਨ ਉਹਨਾਂ ਦਾ ਉਂਝ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਹਾਂਜੀ, ਮੇਰਾ ਨਾਮ ਪਰਮਜੀਤ ਕੌਰ ਆ। ਸਾਡੇ ਸਾਹਮਣੇ ਹਰਜਸ ਬੁਟੀਕ ਆ, ਉੱਥੇ ਸ਼ਾਰਟ ਸਰਕਟ ਦੇ ਨਾਲ ਹੀ ਅੱਗ ਨੇ ਪਕੜ ਕੀਤੀ ਆ। ਨੁਕਸਾਨ ਬਹੁਤ ਜ਼ਿਆਦਾ ਇਹਨਾਂ ਦਾ ਹੋ ਚੁੱਕਾ, ਬਾਕੀ ਸਾਰਿਆਂ ਦੇ ਸਹਿਯੋਗ ਨਾਲ ਕੰਟਰੋਲ ਹੋ ਗਿਆ ਹੈ।
ਅੱਗ ਦਾ ਕੋਈ ਪਤਾ ਨਹੀਂ, ਲੇਕਿਨ ਇਹ ਆ ਕਿ ਕੋਈ ਯਕਦਮ ਹੀ ਸਾਰੇ ਬਾਜ਼ਾਰ ਨੇ ਵੀ ਧੂੰਆਂ ਉੱਠਦਾ ਵੇਖਿਆ ਤੇ ਅਸੀਂ ਵੀ ਦੇਖਿਆ ਕਿ ਲੋੜ ਤੋਂ ਜ਼ਿਆਦਾ ਹੀ ਅੱਗ ਸੀਗੀ, ਜਿਹਦੇ ਕਰਕੇ ਬਹੁਤ ਜਾਨੀ ਮਾਲੀ ਨੁਕਸਾਨ ਤੇ ਹੋਣਾ, ਪਰ ਲੇਕਿਨ ਉਹਨਾਂ ਦਾ ਉਂਝ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਸਭ ਕੁਝ ਸੜ ਕੇ ਸੁਆਹ ਹੋ ਗਿਆ, ਮਤਲਬ ਕਿ ਇੰਨੀ ਅੱਗ ਲੱਗੀ।
ਐਸਟੀਮੇਟ ਕਿੰਨਾ ਕੁ ਦਾ ਨੁਕਸਾਨ ਹੋਇਆ?
ਇਹ ਤਾਂ ਹੁਣ ਉਹ ਲੱਗਦਾ ਕਿ ਲੱਖਾਂ ਤੋਂ ਵੱਧਾ ਹੀ ਹੋਇਆ ਵਾ, ਮਤਲਬ ਕਿ ਅਸੀਂ ਜ਼ਬਾਨੀ ਕੁਛ ਨਹੀਂ ਕਹਿ ਸਕਦੇ, ਇਹ ਤਾਂ ਉਹਨਾਂ ਨੂੰ ਪਤਾ ਜਦੋਂ ਆਣ ਕੇ ਅਗਲੇ ਆਪਾਂ ਕੈਦੀ ਕਰਨਗੇ।
ਅੱਗ ਬੁਝੀ ਕਿਸ ਤਰ੍ਹਾਂ?
ਇਹ ਸਾਰਿਆਂ ਨੇ ਪਹਿਲੇ ਰਲ ਮਿਲ ਕੇ ਆਂਢ ਗੁਆਂਢ ਸਭ ਪਾਈਪਾਂ ਲਾ ਕੇ ਪਾਣੀ ਸੁੱਟਿਆ ਔਰ ਸਾਰੇ ਬਾਜ਼ਾਰ ਨੇ ਸਹਿਯੋਗ ਦੇ ਕੇ ਆਇਆ, ਮਗਰ ਫਾਇਰ ਬ੍ਰਿਗੇਡ ਦੀ ਗੱਡੀ ਵੀ ਆਈ ਹੈ ਤੇ ਸਾਰਿਆਂ ਨੇ ਰਲ ਮਿਲ ਕੇ ਅੱਗ ਤੇ ਕਾਬੂ ਪਾਇਆ, ਜਿਹਦੇ ਨਾਲ ਜਾਨੀ ਮਾਲੀ ਨੁਕਸਾਨ ਬਚਿਆ, ਲੇਕਿਨ ਬਾਕੀ ਨੁਕਸਾਨ ਜ਼ਿਆਦਾ ਹੋਇਆ।
ਫਾਇਰ ਬ੍ਰਿਗੇਡ ਦੀ ਗੱਡੀ ਕਿੰਨੀ ਦੇਰ ਚ ਆ ਗਈ?
ਬਸ ਜਿਸ ਵੇਲੇ ਫੋਨ ਕੀਤਾ ਵਾ, ਗੱਡੀ ਟਾਈਮ ਸਿਰ ਹੀ ਪਹੁੰਚ ਗਈ ਆ। ਆਉਂਦਿਆਂ ਬੁਝਾਉਂਦਿਆਂ ਸਾਰੀ ਉਹ ਵੀ ਆ ਗਏ ਸੀਗੇ ਨਾਲ, ਮੌਕੇ ਤੇ ਪਹੁੰਚ ਗਏ ਸੀ, ਉਹਨਾਂ ਨੇ ਵੀ ਆਪਣਾ ਮਤਲਬ ਕਿ ਕਾਰਵਾਈ ਪੂਰੀ ਕੀਤੀ ਹੈ।
ਮੌਕੇ ਤੇ ਪਹੁੰਚ ਗਈ?
ਇਹ ਪਤਾ ਨਹੀਂ ਜੀ ਇਨਵਰਟਰ ਸ਼ਾਰਟ ਹੋ ਗਿਆ ਜਾਂ ਕੋਈ ਕਿਸ ਤਰ੍ਹਾਂ। ਇਹ ਪਿੰਡ ਗਿਆ, ਹੁਣੇ ਆਣ ਕੇ ਵੇਖਿਆ ਤੇ ਦੁਕਾਨਾਂ ਵਾਲਿਆਂ ਨੇ ਬੜੀ ਮਦਦ ਕੀਤੀ ਆ, ਇਹਨਾਂ ਵਿਚਾਰਿਆਂ ਨੇ ਬੁਝਾਈ ਅੱਗ।
ਬੜਾ ਇਹ ਦੁਕਾਨ ਬੰਦ ਹੀ?
ਹਾਂਜੀ, ਬੰਦ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਥੇਰਾ ਹੋ ਗਿਆ, ਪਿੱਛੇ ਕੱਪੜਾ ਕੁਪੜਾ ਬੜਾ ਸੀ ਜੀ ਪਿਆ ਦਾ, ਉਹਦਾ ਹੁਣ ਹੋ ਗਿਆ, ਹੁਣ ਪਤਾ ਬਾਅਦ ਚ ਹੀ ਲੱਗੇਗਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਫੋਨ ਗਏ ਪਿੰਡ ਗਏ? ਫੋਨ ਗਿਆ ਸੀ, ਪਿੰਡ ਗਏ ਹਨ, ਪਿੰਡੋਂ ਫੋਨ ਗਿਆ ਵੀ ਅੱਗ ਲੱਗ ਗਈ ਆ। ਬਾਕੀ ਇਹ ਹੁਣ
ਬੁਝੀ ਕਿਸ ਤਰ੍ਹਾਂ?
ਸਾਰਿਆਂ ਦੇ ਸਹਿਯੋਗ ਦੇ ਨਾਲ।
ਦੁਕਾਨਦਾਰ ਵਾਲੇ ਪੈ ਗਏ ਨੇ, ਸੰਯੋਗ ਦੇ ਨਾਲ ਬੁੱਝ ਗਈ ਆ।
ਸਾਡੇ ਸਾਹਮਣੇ ਹਰਜਸ ਬੁਟੀਕ ਆ, ਉੱਥੇ ਸ਼ਾਰਟ ਸਰਕਟ ਦੇ ਨਾਲ ਹੀ ਅੱਗ ਨੇ ਪਕੜ ਕੀਤੀ ਆ। ਨੁਕਸਾਨ ਬਹੁਤ ਜ਼ਿਆਦਾ ਇਹਨਾਂ ਦਾ ਹੋ ਚੁੱਕਾ।
ਅੱਗ ਦਾ ਕੋਈ ਪਤਾ ਨਹੀਂ, ਲੇਕਿਨ ਇਹ ਆ ਕਿ ਕੋਈ ਯਕਦਮ ਹੀ ਸਾਰੇ ਬਾਜ਼ਾਰ ਨੇ ਵੀ ਧੂੰਆਂ ਉੱਠਦਾ ਵੇਖਿਆ ਤੇ ਅਸੀਂ ਵੀ ਦੇਖਿਆ ਕਿ ਲੋੜ ਤੋਂ ਜ਼ਿਆਦਾ ਹੀ ਅੱਗ ਸੀਗੀ, ਜਿਹਦੇ ਕਰਕੇ ਬਹੁਤ ਜਾਨੀ ਮਾਲੀ ਨੁਕਸਾਨ ਤੇ ਹੋਣਾ, ਪਰ ਲੇਕਿਨ ਉਹਨਾਂ ਦਾ ਉਂਝ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਹਾਂਜੀ, ਮੇਰਾ ਨਾਮ ਪਰਮਜੀਤ ਕੌਰ ਆ। ਸਾਡੇ ਸਾਹਮਣੇ ਹਰਜਸ ਬੁਟੀਕ ਆ, ਉੱਥੇ ਸ਼ਾਰਟ ਸਰਕਟ ਦੇ ਨਾਲ ਹੀ ਅੱਗ ਨੇ ਪਕੜ ਕੀਤੀ ਆ। ਨੁਕਸਾਨ ਬਹੁਤ ਜ਼ਿਆਦਾ ਇਹਨਾਂ ਦਾ ਹੋ ਚੁੱਕਾ, ਬਾਕੀ ਸਾਰਿਆਂ ਦੇ ਸਹਿਯੋਗ ਨਾਲ ਕੰਟਰੋਲ ਹੋ ਗਿਆ ਹੈ।
ਅੱਗ ਦਾ ਕੋਈ ਪਤਾ ਨਹੀਂ, ਲੇਕਿਨ ਇਹ ਆ ਕਿ ਕੋਈ ਯਕਦਮ ਹੀ ਸਾਰੇ ਬਾਜ਼ਾਰ ਨੇ ਵੀ ਧੂੰਆਂ ਉੱਠਦਾ ਵੇਖਿਆ ਤੇ ਅਸੀਂ ਵੀ ਦੇਖਿਆ ਕਿ ਲੋੜ ਤੋਂ ਜ਼ਿਆਦਾ ਹੀ ਅੱਗ ਸੀਗੀ, ਜਿਹਦੇ ਕਰਕੇ ਬਹੁਤ ਜਾਨੀ ਮਾਲੀ ਨੁਕਸਾਨ ਤੇ ਹੋਣਾ, ਪਰ ਲੇਕਿਨ ਉਹਨਾਂ ਦਾ ਉਂਝ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਸਭ ਕੁਝ ਸੜ ਕੇ ਸੁਆਹ ਹੋ ਗਿਆ, ਮਤਲਬ ਕਿ ਇੰਨੀ ਅੱਗ ਲੱਗੀ।
ਐਸਟੀਮੇਟ ਕਿੰਨਾ ਕਿੰਨਾ ਕੁ ਨੁਕਸਾਨ ਹੋਇਆ?
ਇਹ ਤਾਂ ਹੁਣ ਉਹ ਲੱਗਦਾ ਕਿ ਪਰ ਲੱਖਾਂ ਤੋਂ ਵਾਧਾ ਹੀ ਹੋਇਆ ਵਾ, ਮਤਲਬ ਕਿ ਅਸੀਂ ਜ਼ਬਾਨੀ ਕੁਛ ਨਹੀਂ ਕਹਿ ਸਕਦੇ, ਇਹ ਤਾਂ ਉਹਨਾਂ ਨੂੰ ਪਤਾ ਜਦੋਂ ਆਣ ਕੇ ਅਗਲੇ ਆਪਣਾ ਕੈਦੀ ਕਰਨਗੇ।
ਅੱਗ ਬੁਝੀ ਕਿਸ ਤਰ੍ਹਾਂ?
ਇਹ ਸਾਰਿਆਂ ਨੇ ਪਹਿਲੇ ਰਲ ਮਿਲ ਕੇ ਆਂਢ ਗੁਆਂਢ ਸਭ ਪਾਈਪਾਂ ਲਾ ਕੇ ਪਾਣੀ ਸੁੱਟਿਆ ਔਰ ਸਾਰੇ ਬਾਜ਼ਾਰ ਨੇ ਸਹਿਯੋਗ ਦੇ ਕੇ ਆਇਆ, ਮਗਰ ਫਾਇਰ ਬ੍ਰਿਗੇਡ ਦੀ ਗੱਡੀ ਵੀ ਆਈ ਹੈ ਤੇ ਸਾਰਿਆਂ ਨੇ ਰਲ ਮਿਲ ਕੇ ਅੱਗ ਤੇ ਕਾਬੂ ਪਾਇਆ, ਜਿਹਦੇ ਨਾਲ ਜਾਨੀ ਮਾਲੀ ਨੁਕਸਾਨ ਬਚਿਆ, ਲੇਕਿਨ ਬਾਕੀ ਨੁਕਸਾਨ ਜ਼ਿਆਦਾ ਹੋਇਆ।
ਫਾਇਰ ਬ੍ਰਿਗੇਡ ਦੀ ਗੱਡੀ ਕਿੰਨੀ ਦੇਰ ਚ ਆ ਗਈ ਜੀ?
ਬਸ ਜਿਸ ਵੇਲੇ ਫੋਨ ਕੀਤਾ ਵਾ, ਗੱਡੀ ਟਾਈਮ ਸਿਰ ਹੀ ਪਹੁੰਚ ਗਈ ਆ। ਆਉਂਦਿਆਂ ਬੁਝਾਉਂਦਿਆਂ ਸਾਰੀ ਉਹ ਵੀ ਆ ਗਏ ਸੀਗੇ ਨਾਲ, ਮੌਕੇ ਤੇ ਪਹੁੰਚ ਗਏ ਸੀ।
ਮੌਕੇ ਤੇ ਪਹੁੰਚ ਗਈ?
ਉਹਨਾਂ ਨੇ ਵੀ ਆਪਣਾ ਮਤਲਬ ਕਿ ਕਾਰਵਾਈ ਪੂਰੀ ਕੀਤੀ ਹੈ।
ਇਹ ਪਤਾ ਨਹੀਂ ਜੀ ਇਨਵਰਟਰ ਸ਼ਾਰਟ ਹੋ ਗਿਆ ਜਾਂ ਕੋਈ ਕਿਸ ਤਰ੍ਹਾਂ ਇਹ ਪਿੰਡ ਗਿਆ, ਹੁਣੇ ਆਣ ਕੇ ਵੇਖਿਆ ਤੇ ਦੁਕਾਨਾਂ ਵਾਲਿਆਂ ਨੇ ਬੜੀ ਮਦਦ ਕੀਤੀ ਆ, ਇਹਨਾਂ ਵਿਚਾਰਿਆਂ ਨੇ ਬੁਝਾਈ ਅੱਗ।
ਬੜਾ ਇਹ ਦੁਕਾਨ ਬੰਦ ਹੀ?
ਹਾਂਜੀ, ਬੰਦ।
ਨੁਕਸਾਨ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਥੇਰਾ ਹੋ ਗਿਆ, ਪਿੱਛੇ ਕੱਪੜਾ ਕੁਪੜਾ ਬੜਾ ਸੀ ਜੀ ਪਿਆ ਦਾ, ਉਹਦਾ ਹੁਣ ਹੋ ਗਿਆ, ਹੁਣ ਪਤਾ ਬਾਅਦ ਚ ਹੀ ਲੱਗੇਗਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਅੱਗ?
ਫੋਨ ਗਿਆ ਪਿੰਡ ਗਏ? ਫੋਨ ਗਿਆ ਸੀ, ਪਿੰਡ ਗਏ ਹਨ, ਪਿੰਡੋਂ ਫੋਨ ਗਿਆ ਵੀ ਅੱਗ ਲੱਗ ਗਈ ਆ। ਬਾਕੀ ਇਹ ਹੁਣ
ਬੁਝੀ ਕਿਸ ਤਰ੍ਹਾਂ ਅੱਗ?
ਸਾਰਿਆਂ ਦੇ ਸਹਿਯੋਗ ਦੇ ਨਾਲ।
ਦੁਕਾਨਦਾਰ ਵਾਲੇ ਪੈ ਗਏ ਨੇ, ਸੰਯੋਗ ਦੇ ਨਾਲ ਬੁੱਝ ਗਈ ਆ।